ਭਾਰਤ। ਅੱਜ ਪਿੰਡ ਹੇੜੀਆਂ ਵਿਖੇ ਛੇਵਾਂ ਸਾਲਾਨਾ ਟੂਰਨਾਮੈਂਟ ਜੋ ਡਾਕਟਰ ਭੀਮ ਰਾਓ ਅੰਬੇਡਕਰ ਸਪੋਰਟਸ ਕਲੱਬ ਪਿੰਡ ਹੇੜੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਸਮੂਹ ਨਗਰ ਨਿਵਾਸੀ ਸੰਗਤਾਂ ਅਤੇ ਨਗਰ ਨਿਵਾਸੀ ਐਨ ਆਰ ਆਈ ਵੀਰਾਂ ਵੱਲੋਂ ਇਹ ਜੋ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਸ ਵਿੱਚ ਬਹੁਤ ਸਾਰੀਆਂ ਟੀਮਾਂ ਹਾ- ਆਪਣਾ ਭਾਗ ਲੈ ਰਹੀਆਂ ਹਨ ਜੀ। ਅਤੇ ਨਾਲ ਹੀ ਇਹ ਜੋ ਛੇਵਾਂ ਟੂਰਨਾਮੈਂਟ ਹੋ ਰਿਹਾ ਹੈ, ਇਸ ਦੇ ਸਮਾਪਤੀ ਜੋ ਹੈ ਤਿੰਨ ਤਰੀਕ ਨੂੰ ਹੋਵੇਗੀ, ਫਾਈਨਲ ਤਿੰਨ ਤਰੀਕ ਨੂੰ ਹੋਣਗੇ ਅਤੇ ਇਨਾਮਾਂ ਦੀ ਜੋ ਵੰਡ ਹੈ ਉਹ ਡਾਕਟਰ ਰਾਜਕੁਮਾਰ ਜੀ, ਐਮਪੀ ਸਾਹਿਬ ਚੱਬੇਵਾਲ ਹੁਸ਼ਿਆਰਪੁਰ, ਇਹ ਆ- ਇਨਾਮਾਂ ਦੀ ਵੰਡ ਕਰਨਗੇ। ਸੋ ਅਸੀਂ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਦੇ ਅਤੇ ਨਾਲ ਹੀ ਨਗਰ ਨਿਵਾਸੀ ਸੰਗਤਾਂ ਦੇ, ਜਿਨ੍ਹਾਂ ਨੇ ਆਪਣਾ ਸਹਿਯੋਗ ਦੇ ਕੇ ਇਹ ਜੋ ਸਾਲਾਨਾ ਟੂਰਨਾਮੈਂਟ ਹੈ ਉਸ ਨੂੰ ਕਰਾਉਣ ਵਿੱਚ ਸਾਡਾ ਸਹਿਯੋਗ ਕੀਤਾ ਹੈ ਜੀ। ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ ਜੀ।